ਸਤਿ ਸ੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਸਾਡਾ ਅੱਜ ਦਾ ਟੌਪਿਕ ਹੈ ਸਿੱਖਾਂ ਉੱਤੇ ਜ਼ੁਲਮਾਂ ਦੀ ਸ਼ੁਰੂਆਤ ਲਾਹੌਰ ਦੇ ਕਿਸ ਗਵਰਨਰ ਦੁਆਰਾ ਕੀਤੀ ਗਈ ਅਤੇ ਕਿਉਂ ਜ਼ੁਲਮ ਕੀਤੇ ਗਏ। ਔਰੰਗਜ਼ੇਬ ਦੀ ਮੌਤ ਤੱਕ ਸਿੱਖਾਂ ਉੱਤੇ ਜ਼ੁਲਮਾਂ ਦੀ ਸ਼ੁਰੂਆਤ ਹੋ ਚੁੱਕੀ ਸੀ। ਸਭ ਤੋਂ ਪਹਿਲਾਂ ਬਾਬਰ ਦੁਆਰਾ ਗੁਰੂ ਨਾਨਕ ਦੇਵ ਜੀ ਨੂੰ ਕੈਦ ਕੀਤਾ ਗਿਆ। ਜਦੋਂ ਉਹਨਾਂ ਨੂੰ ਸੈਯਦਪੁਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਅਤੇ ਬਾਅਦ ਦੇ ਵਿੱਚ ਛੱਡ ਦਿੱਤਾ ਗਿਆ। ਅਤੇ ਫਿਰ ਗੁਰੂ ਅਰਜਨ ਦੇਵ ਜੀ ਨੂੰ ਮੁਗਲ ਸਮਰਾਟ ਜਹਾਂਗੀਰ ਦੇ ਸਮੇਂ ਲਾਹੌਰ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਅਤੇ ਫਿਰ ਗੁਰੂ ਤੇਗ ਬਹਾਦਰ ਜੀ ਨੂੰ ਔਰੰਗਜ਼ੇਬ ਦੇ ਸਮੇਂ ਦਿੱਲੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਿੱਚ ਉੱਥੋਂ ਦੇ ਸੂਬੇਦਾਰ ਵਜ਼ੀਰ ਖਾਂ ਦੁਆਰਾ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ। ਅਤੇ ਵੱਖ-ਵੱਖ ਸਮੇਂ 'ਤੇ ਬਹੁਤ ਸਾਰੇ ਸਿੱਖ ਅਤੇ ਵੱਡੇ ਸਾਹਿਬਜ਼ਾਦੇ ਲੜਾਈਆਂ ਦੇ ਵਿੱਚ ਮੁਗਲਾਂ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਇਹਨਾਂ ਤੋਂ ਬਾਅਦ ਜਦੋਂ ਅਸੀਂ ਬੰਦੇ ਬਹਾਦਰ ਦਾ ਕਾਲ ਵੇਖਦੇ ਹਾਂ, ਜਿਹੜਾ ਕਿ ਇਹਨਾਂ ਜ਼ੁਲਮ ਕਰਨ ਵਾਲੇ ਲੋਕਾਂ ਨੂੰ ਸਬਕ ਸਿਖਾਉਣ ਦੇ ਲਈ ਇੱਥੇ ਆਇਆ ਸੀ, ਉਸ ਦੇ ਸਮੇਂ ਇਹ ਜ਼ੁਲਮਾਂ ਦੀ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਵਾਧਾ ਹੋ ਜਾਂਦਾ ਹੈ। ਇਹ ਵਾਧਾ ਕਿਉਂ ਹੋਇਆ, ਇਹਦੇ ਬਾਰੇ 'ਚ ਅੱਜ ਅਸੀਂ ਗੱਲ ਕਰਦੇ ਹਾਂ। ਔਰੰਗਜ਼ੇਬ ਸਤਾਰਾਂ ਸੌ ਸੱਤ ਦੇ ਵਿੱਚ ਔਰੰਗਜ਼ੇਬ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਬੇਟਾ ਬਹਾਦਰ ਸ਼ਾਹ ਪਹਿਲਾ ਗੱਦੀ 'ਤੇ ਬੈਠਿਆ। ਇਹ ਸਤਾਰਾਂ ਸੌ ਸੱਤ ਤੋਂ ਲੈ ਕੇ ਸਤਾਰਾਂ ਸੌ ਬਾਰਾਂ ਤੱਕ ਗੱਦੀ 'ਤੇ ਬੈਠਿਆ। ਇਹ ਕੋਈ ਬਾਹਲਾ ਕਾਬਲ ਸ਼ਾਸਕ ਨਹੀਂ ਸੀਗਾ, ਕਿਉਂਕਿ ਔਰੰਗਜ਼ੇਬ ਨੇ ਕੋਈ ਜ਼ਿਆਦਾ ਜ਼ਿੰਮੇਵਾਰੀ ਵੀ ਇਸ ਨੂੰ ਨਹੀਂ ਦਿੱਤੀ ਸੀਗੀ ਆਪਣੇ ਕਾਲ ਦੇ ਵਿੱਚ। ਸੋ ਇਸ ਕਰਕੇ ਇਹਦੇ ਸਮੇਂ 'ਚ ਬਹੁਤ ਜ਼ਿਆਦਾ ਜਿਹੜਾ ਹੈਗਾ ਗੜਬੜ ਭਾਰਤ ਦੇ ਵਿੱਚ ਹੁੰਦੀ ਰਹੀ ਅਤੇ ਨਾਰਦਰਨ ਇੰਡੀਆ ਦੇ ਵਿੱਚ ਵੀ ਗੜਬੜ ਰਹੀ। ਇਸੇ ਦਰਮਿਆਨ ਇਹਦੇ ਕਾਲ ਵਿੱਚ ਹੀ ਬੰਦਾ ਬਹਾਦਰ ਨੇ ਪੰਜਾਬ ਉੱਤੇ ਆਪਣੀਆਂ ਜਿੱਤਾਂ ਦਾ ਸਫ਼ਰ ਸ਼ੁਰੂ ਕੀਤਾ। ਪਰ ਸਤਾਰਾਂ ਸੌ ਬਾਰਾਂ ਦੇ ਵਿੱਚ ਇਹਦੀ ਮੌਤ ਹੋ ਜਾਂਦੀ ਹੈ। ਇਹਦਾ ਬੇਟਾ ਜਹਾਂਦਾਰ ਸ਼ਾਹ ਸਤਾਰਾਂ ਸੌ ਬਾਰਾਂ ਦੇ ਵਿੱਚ ਗੱਦੀ 'ਤੇ ਬੈਠਿਆ। ਉਹ ਇਸ ਤੋਂ ਵੀ ਨਿਕੰਮਾ ਸੀ, ਉਹ ਤੇ ਸਿਰੇ ਦਾ ਕਠਪੁਤਲੀ ਸ਼ਾਸਕ ਸੀਗਾ ਅਤੇ ਸਤਾਰਾਂ ਸੌ ਤੇਰ੍ਹਾਂ ਦੇ ਵਿੱਚ ਉਸ ਨੂੰ ਸੈਯਦ ਭਰਾਵਾਂ ਨੇ ਗੱਦੀ ਤੋਂ ਲਾਹ ਦਿੱਤਾ ਅਤੇ ਉਹਦੀ ਥਾਂ ਦੇ ਉੱਤੇ ਉਹਦਾ ਭਤੀਜਾ ਫਰੁਖਸੀਅਰ ਗੱਦੀ 'ਤੇ ਬਿਠਾ ਦਿੱਤਾ।
ਫਰੁਖਸੀਅਰ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਉੱਨੀ ਤੱਕ ਮੁਗਲ ਸਮਰਾਟ ਰਿਹਾ। ਇਸ ਦੇ ਸਮੇਂ ਹੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਉੱਤੇ ਸਿੱਖਾਂ ਦੇ ਉੱਤੇ ਜ਼ੁਲਮਾਂ ਦੀ ਸ਼ੁਰੂਆਤ ਹੁੰਦੀ ਹੈ। ਇਸ ਨੇ ਲਾਹੌਰ ਦਾ ਗਵਰਨਰ ਅਬਦੁਲ ਸਮਦ ਖਾਂ ਨੂੰ ਲਾ ਦਿੱਤਾ ਸਤਾਰਾਂ ਸੌ ਤੇਰਾਂ ਦੇ ਵਿੱਚ, ਜਿਹੜਾ ਕਿ ਇਸ ਤੋਂ ਪਹਿਲਾਂ ਜੰਮੂ ਦਾ ਗਵਰਨਰ ਸੀ। ਇਹ ਅਬਦੁਲ ਸਮਦ ਖਾਂ ਇਸ ਅਹੁਦੇ ਉੱਤੇ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਛੱਬੀ ਤੱਕ ਰਿਹਾ। ਹੁਣ ਇਸ ਨੂੰ ਲਾਇਆ ਕਿਉਂ ਗਿਆ? ਕਿਉਂਕਿ ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਬੰਦਾ ਬਹਾਦਰ ਨੇ ਪੰਜਾਬ ਦੇ ਵੱਡੇ ਹਿੱਸੇ 'ਤੇ ਕਬਜ਼ਾ ਕਰ ਲਿਆ ਸੀ। ਸੋ ਇਸ ਕਰਕੇ ਦਿੱਲੀ ਸਰਕਾਰ ਉਸ ਸਮੇਂ ਕਮਜ਼ੋਰ ਸੀਗੀ, ਪਰ ਫਰੁਖਸੀਅਰ ਦੇ ਸਮੇਂ ਦਿੱਲੀ ਸਰਕਾਰ ਬਹੁਤ ਜ਼ਿਆਦਾ ਸਖਤੀ ਦੇ ਵਿੱਚ ਆ ਗਈ। ਉਹਨਾਂ ਦੁਆਰਾ ਬੰਦੇ ਬਹਾਦਰ ਵਿਰੁੱਧ ਐਲਾਨ ਕੀਤਾ ਗਿਆ ਕਿ ਜਿੰਦਾ ਜਾਂ ਮੁਰਦਾ ਜਿਵੇਂ ਕਿਵੇਂ ਵੀ ਹੈ ਉਸ ਨੂੰ ਫੜਿਆ ਜਾਵੇ। ਸੋ ਫਿਰ ਬੰਦੇ ਬਹਾਦਰ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ ਸਿੱਖਾਂ ਉੱਤੇ ਸਖਤੀ ਕਰ ਦਿੱਤੀ ਗਈ। ਬੰਦੇ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸਤਾਰਾਂ ਸੌ ਪੰਦਰਾਂ 'ਚ ਗੁਰਦਾਸ ਨੰਗਲ ਤੋਂ। ਉਸ ਤੋਂ ਬਾਅਦ ਉਸ ਨੂੰ ਬਹੁਤ ਜ਼ਿਆਦਾ ਟੌਰਚਰ ਕਰਕੇ ਦਿੱਲੀ ਦੇ ਵਿੱਚ ਫਰੁਖਸੀਅਰ ਨੇ ਆਪਣੀ ਅੱਖਾਂ ਦੇ ਸਾਹਮਣੇ ਜਿਹੜਾ ਹੈਗਾ ਉਸ ਨੂੰ ਸ਼ਹੀਦ ਕਰਵਾ ਦਿੱਤਾ। ਹੁਣ ਉਸ ਦੀ ਸ਼ਹੀਦੀ ਤੋਂ ਬਾਅਦ ਸਿੱਖ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਸਖਤੀ ਦਾ ਸਾਹਮਣਾ ਸਿੱਖਾਂ ਨੂੰ ਕਰਨਾ ਪਿਆ, ਕਿਉਂਕਿ ਫਰੁਖਸੀਅਰ ਦੇ ਮਨ ਵਿੱਚ ਇਹ ਘਰ ਕਰ ਗਿਆ ਕਿ ਕਿਤੇ ਫੇਰ ਜ਼ਿਆਦਾ ਗੜਬੜ ਪੰਜਾਬ ਦੇ ਵਿੱਚ ਨਾ ਹੋ ਜਾਏ। ਉਸ ਨੇ ਅਬਦੁਲ ਸਮਦ ਖਾਂ ਨੂੰ ਬਹੁਤ ਸਖਤੀ ਕਰਨ ਦੇ ਲਈ ਕਿਹਾ ਗਿਆ ਤੇ ਅਬਦੁਲ ਸਮਦ ਖਾਂ ਨੇ ਆਉਂਦਿਆਂ ਸਾਰ ਹੀ ਸਤਾਰਾਂ ਸੌ ਤੇਰਾਂ 'ਚ ਸਖਤੀ ਕਰ ਦਿੱਤੀ ਸੀ, ਪਰ ਬੰਦੇ ਬਹਾਦਰ ਦੀ ਮੌਤ ਤੋਂ ਬਾਅਦ ਉਸ ਵਿੱਚ ਹੋਰ ਜ਼ਿਆਦਾ ਵਾਧਾ ਜਿਹੜਾ ਹੈਗਾ ਕਰ ਦਿੱਤਾ। ਸਿੱਖਾਂ ਨੂੰ ਫੜਿਆ ਜਾਣ ਲੱਗਿਆ, ਫੜ ਕੇ ਸਿੱਖਾਂ ਦਾ ਕਤਲੇਆਮ ਜਿਹੜਾ ਹੈਗਾ ਲਾਹੌਰ ਦੇ ਵਿੱਚ ਕੀਤਾ ਜਾਣ ਲੱਗਿਆ। ਹਰ ਰੋਜ਼ ਸੈਂਕੜੇ ਸਿੱਖ ਜਿਹੜੇ ਹੈਗੇ ਆ ਫੜੇ ਜਾਂਦੇ ਸਨ। ਉਹਨਾਂ ਨੂੰ ਲਾਹੌਰ ਦੇ ਚੌਂਕ ਨਕਸ਼ ਖਾਂ ਦੇ ਵਿੱਚ ਲਿਜਾ ਕੇ ਬਹੁਤ ਹੀ ਬੇਰਹਿਮੀ ਦੇ ਨਾਲ ਉਹਨਾਂ ਦੇ ਸਿਰ ਜਿਹੜੇ ਹੈਗੇ ਆ ਧੜ ਤੋਂ ਅਲੱਗ ਕਰ ਦਿੱਤੇ ਜਾਂਦੇ ਸਨ। ਤਰ੍ਹਾਂ ਤਰ੍ਹਾਂ ਦੇ ਤਸੀਹੇ ਜਿਹੜੇ ਹੈਗੇ ਆ ਉਹਨਾਂ ਨੂੰ ਦਿੱਤੇ ਜਾਂਦੇ ਸਨ। ਤੇ ਫਿਰ ਸਿੱਖ ਜਿਹੜੇ ਸੀਗੇ ਉਸ ਕਾਲ ਵਿੱਚ ਉਹ ਜੰਗਲਾਂ ਦੇ ਵਿੱਚ ਚਲੇ ਗਏ। ਸ਼ਿਵਾਲਿਕ ਦੀਆਂ ਪਹਾੜੀਆਂ ਹੈਗੀਆਂ, ਬਠਿੰਡੇ ਦੇ ਨੇੜੇ ਲੱਖੀ ਜੰਗਲ ਹੈਗੇ ਆ, ਜਾਂ ਰਾਜਸਥਾਨ ਦੇ ਵਿੱਚ ਬੀਕਾਨੇਰ ਦਾ ਇਲਾਕਾ ਹੈ, ਜਾਂ ਇਹ ਹਿਮਾਚਲ ਦੇ ਨਾਲ ਲੱਗਦਾ ਗੁਰਦਾਸਪੁਰ ਦੇ ਨੇੜੇ ਸੰਭ ਦਾ ਇਲਾਕਾ ਹੈ। ਇਹਨਾਂ ਜੰਗਲਾਂ ਦੇ ਵਿੱਚ ਸਿੱਖ ਜਿਹੜੇ ਹੈਗੇ ਆ ਲੁਕ ਜਾਂਦੇ ਹਨ। ਹੁਣ ਇਹ ਸਿੱਖਾਂ 'ਤੇ ਜ਼ੁਲਮ ਇਸ ਕਰਕੇ ਕੀਤੇ ਗਏ ਕਿ ਦੁਬਾਰੇ ਕਿਤੇ ਬੰਦੇ ਬਹਾਦਰ ਦੇ ਵਿਦਰੋਹ ਵਰਗੇ ਹਾਲਾਤ ਪੈਦਾ ਨਾ ਹੋ ਜਾਣ। ਹੁਣ ਇਹਦੀ ਸ਼ੁਰੂਆਤ ਜਿਹੜੀ ਕੀਤੀ ਹੈ, ਵੈਸੇ ਚਾਰ ਗਵਰਨਰ ਹੈਗੇ ਆ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿੱਖਾਂ ਉੱਤੇ ਜ਼ੁਲਮ ਕੀਤੇ।
ਪਹਿਲਾ ਨਾਮ ਆਉਂਦਾ ਹੈ ਅਬਦੁਲ ਸਮਦ ਖਾਂ ਦਾ, ਦੂਜਾ ਨਾਮ ਆਉਂਦਾ ਹੈ ਜ਼ਕਰੀਆ ਖਾਂ ਦਾ, ਤੀਜਾ ਨਾਮ ਆਉਂਦਾ ਹੈ ਯਾਹੀਆ ਖਾਂ ਦਾ, ਚੌਥਾ ਨਾਮ ਆਉਂਦਾ ਹੈ ਮੀਰ ਮੰਨੂ ਦਾ। ਇਹ ਚਾਰ ਗਵਰਨਰਾਂ ਦੇ ਕਾਲ ਵਿੱਚ ਸਿੱਖਾਂ ਉੱਤੇ ਜ਼ੁਲਮ ਜਿਹੜੇ ਹੈਗੇ ਆ ਬਹੁਤ ਵੱਡੀ ਪੱਧਰ ਉੱਤੇ ਹੋਏ, ਜਿਹਦੇ ਵਿੱਚ ਹਜ਼ਾਰਾਂ ਕੀ ਲੱਖਾਂ ਸਿੱਖ ਜਿਹੜੇ ਹੈਗੇ ਆ ਉਹ ਮਾਰ ਦਿੱਤੇ ਗਏ, ਜਿਨ੍ਹਾਂ ਵਿੱਚੋਂ ਯਾਹੀਆ ਖਾਂ ਦੇ ਸਮੇਂ ਤਾਂ ਇੱਕੋ ਵਾਰ ਵਿੱਚ ਦਸ ਤੋਂ ਵੱਧ ਦਸ ਹਜ਼ਾਰ ਤੋਂ ਜ਼ਿਆਦਾ ਸਿੱਖ ਜਿਹੜੇ ਹੈਗੇ ਆ ਮਾਰ ਦਿੱਤੇ ਗਏ ਸਨ। ਇਸੇ ਤਰ੍ਹਾਂ ਮੀਰ ਮੰਨੂ ਦੇ ਸਮੇਂ ਵੀ ਬਹੁਤ ਵੱਡੀ ਸੰਖਿਆ ਦੇ ਸਿੱਖ ਜਿਹੜੇ ਹੈਗੇ ਆ ਉਹ ਸ਼ਹੀਦ ਕੀਤੇ ਗਏ। ਹੁਣ ਅਬਦੁਲ ਸਮਦ ਖਾਂ ਦੇ ਸਮੇਂ ਸਿੱਖ ਮੁਕਾਬਲਾ ਨਹੀਂ ਕਰ ਸਕਦੇ ਸਨ, ਕਿਉਂਕਿ ਸਿੱਖ ਜਿਹੜੇ ਹੈਗੇ ਆ ਧੜੇਬੰਦੀ ਦੇ ਵਿੱਚ ਵੰਡੇ ਪਾਏ ਗਏ। ਇੱਕ ਗਰੁੱਪ ਜਿਹੜਾ ਹੈਗਾ ਬੰਦੇ ਬਹਾਦਰ ਨੂੰ ਫੋਲੋ ਕਰਦਾ ਸੀਗਾ, ਦੂਜਾ ਗਰੁੱਪ ਜਿਹੜਾ ਹੈਗਾ ਉਹ ਗੁਰੂ ਗੋਬਿੰਦ ਸਿੰਘ ਜੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦਾ ਸੀ। ਦੇਹਧਾਰੀ ਗੁਰੂ ਬੰਦੇ ਬਹਾਦਰ ਦੇ ਫੋਲੋਅਰ ਬੰਦੇ ਬਹਾਦਰ ਨੂੰ ਵੀ ਮੰਨਦੇ ਸਨ। ਸੋ ਇਸ ਕਰਕੇ ਸਿੱਖਾਂ ਦੇ ਵਿੱਚ ਆਪਸੀ ਟਕਰਾਅ ਜਿਹੜਾ ਹੈਗਾ ਕਈ ਸਾਲਾਂ ਤੱਕ ਹੁੰਦਾ ਰਿਹਾ। ਹੁਣ ਇਸੇ ਕਰਕੇ ਸਿੱਖਾਂ ਦਾ ਕਤਲੇਆਮ ਜਿਹੜਾ ਹੈਗਾ ਹੁੰਦਾ ਰਿਹਾ। ਹੁਣ ਜਦੋਂ ਉਹਨਾਂ 'ਚ ਏਕਾ ਹੀ ਹੈ ਨਹੀਂ ਗਾ ਤੇ ਸਿੱਖ ਫਿਰ ਮੁਕਾਬਲਾ ਜ਼ੁਲਮਾਂ ਦਾ ਕਿਵੇਂ ਕਰਨਗੇ? ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ ਬੀਬੀ ਸੁੰਦਰ ਕੌਰ ਜੀ ਨੂੰ ਦਿੱਲੀ ਦੇ ਵਿੱਚ ਇਹ ਸੁਨੇਹਾ ਜਿਹੜਾ ਹੈਗਾ ਮਿਲਿਆ ਕਿ ਪੰਜਾਬ ਦੇ ਸਿੱਖ ਤਾਂ ਬੰਦਈ ਖਾਲਸਾ ਅਤੇ ਤੱਤ ਖਾਲਸਾ ਵਿੱਚ ਵੰਡੇ ਹੋਣ ਕਰਕੇ ਬਹੁਤ ਜ਼ਿਆਦਾ ਮੁਗਲਾਂ ਦੇ ਜ਼ੁਲਮਾਂ ਦਾ ਸ਼ਿਕਾਰ ਹੋ ਰਹੇ ਹਨ। ਅਤੇ ਮਾਤਾ ਜੀ ਨੇ ਦਿੱਲੀ ਤੋਂ ਭਾਈ ਮਨੀ ਸਿੰਘ ਦੀ ਡਿਊਟੀ ਲਗਾਈ ਕਿ ਉਹ ਪੰਜਾਬ ਜਾਵੇ, ਉੱਥੇ ਜਾ ਕੇ ਸਿੱਖ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਸਮਝੌਤਾ ਕਰਾਏ। ਅਤੇ ਮਾਈ ਭਾਈ ਮਨੀ ਸਿੰਘ ਸਤਾਰਾਂ ਸੌ ਇੱਕੀ ਦੇ ਵਿੱਚ ਪੰਜਾਬ ਆਇਆ। ਉਹਨੇ ਆ ਕੇ ਦੋਨੋਂ ਧੜੇ ਜਿਹੜੇ ਸੀਗੇ ਉਹਨਾਂ ਨੂੰ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾਇਆ ਗਿਆ, ਦਰਬਾਰ ਸਾਹਿਬ ਦੇ ਵਿੱਚ ਉੱਥੇ ਉਹਨਾਂ ਨੂੰ ਬਿਠਾਇਆ ਗਿਆ। ਉੱਥੇ ਬਿਠਾ ਕੇ ਉਹਨਾਂ ਦੀ ਫਿਰ ਸਹਿਮਤੀ ਜਿਹੜੀ ਹੈਗੀ ਹੈ ਉਹ ਬਣਵਾਈ ਗਈ। ਉਹਦੇ ਲਈ ਕਿਹਾ ਜਾਂਦਾ ਹੈ ਕਿ ਪਹਿਲਾਂ ਪਰਚੀਆਂ ਪਾਈਆਂ ਗਈਆਂ, ਫਿਰ ਉਹਨਾਂ ਦਾ ਘੋਲ ਲਵਾਇਆ ਗਿਆ ਅਤੇ ਆਖਰ ਤੱਤ ਖਾਲਸਾ ਜਿਹੜਾ ਸੀਗਾ ਉਸ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ ਅਤੇ ਫਿਰ ਬੰਦਈ ਖਾਲਸਾ ਜਿਹੜਾ ਸੀਗਾ ਉਹ ਉਸ ਨੇ ਆਪਣੇ ਆਪ ਨੂੰ ਤੱਤ ਖਾਲਸਾ ਦੇ ਵਿੱਚ ਸ਼ਾਮਲ ਕਰ ਲਿਆ। ਸੋ ਇਸ ਤਰ੍ਹਾਂ ਦੇ ਨਾਲ ਸਿੱਖਾਂ ਦੇ ਉੱਤੇ ਜ਼ੁਲਮ ਜਿਹੜੇ ਆ ਇਹ ਸਤਾਰਾਂ ਸੌ ਤੇਰ੍ਹਾਂ ਤੋਂ ਲੈ ਕੇ ਉੱਨੀ ਤੱਕ ਕਾਫੀ ਜ਼ਿਆਦਾ ਹੋਏ। ਉੱਨੀ ਦੇ ਵਿੱਚ ਫਿਰ ਕਿਉਂਕਿ ਫਿਰ ਫਰੁਖਸੀਆਰ ਜਿਹੜਾ ਸੀਗਾ ਉਸ ਨੂੰ ਸੈਯਦ ਭਰਾਵਾਂ ਨੇ, ਜਿਵੇਂ ਬੰਦੇ ਬਹਾਦਰ ਦਾ ਉਹਨੇ ਕਤਲ ਕੀਤਾ ਸੀ, ਅਤੇ ਸੈਯਦ ਭਰਾਵਾਂ ਨੇ ਵੀ ਉਸੇ ਤਰ੍ਹਾਂ ਫਰੁਖਸੀਆਰ ਦੇ ਵੀ ਅੱਖਾਂ ਦੇ ਵਿੱਚ ਗਰਮ ਰਾੜਾਂ ਮਾਰ ਮਾਰ ਕੇ ਉਸ ਨੂੰ ਅੰਨ੍ਹਾ ਕਰ ਦਿੱਤਾ ਅਤੇ ਬਹੁਤ ਬੁਰੀ ਤਰ੍ਹਾਂ ਮਾਰ ਦਿੱਤਾ ਸੀ। ਅਤੇ ਉਹਦੀ ਮੌਤ ਤੋਂ ਬਾਅਦ ਫਿਰ ਜੋ ਅਗਲੇ ਸਮਰਾਟ ਬਣੇ ਉਹ ਕੋਈ ਜ਼ਿਆਦਾ ਵਧੀਆ ਨਹੀਂ ਸੀਗੇ। ਰਫੀਉਦ ਦੌਲਾ ਬਣਿਆ, ਰਫੀਉਦ ਦਰਜਾਤ ਬਣਿਆ ਅਤੇ ਫਿਰ ਮੁਹੰਮਦ ਸ਼ਾਹ ਰੰਗੀਲਾ ਸਤਾਰਾਂ ਸੌ ਉੱਨੀ 'ਚ ਗੱਦੀ 'ਤੇ ਬੈਠਿਆ। ਉਹਦੇ ਸਮੇਂ 'ਚ ਹਾਲਾਤ ਜਿਹੜੇ ਹੈਗੇ ਆ ਸਿੱਖਾਂ ਦੇ ਪੱਖ ਵਿੱਚ ਹੋਣ ਲੱਗ ਗਏ ਅਤੇ ਸਤਾਰਾਂ ਸੌ ਛੱਬੀ ਦੇ ਵਿੱਚ ਅਬਦੁਲ ਸਮਦ ਖਾਨ ਨੂੰ ਬਦਲ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਉੱਨੀ ਤੱਕ ਜ਼ੁਲਮ ਜ਼ਿਆਦਾ ਹੋਏ, ਪਰ ਉੱਨੀ ਤੋਂ ਲੈ ਕੇ ਛੱਬੀ ਤੱਕ ਜ਼ੁਲਮ ਜਿਹੜੇ ਹੈਗੇ ਆ ਘੱਟ ਹੋਏ। ਇਹ ਸੀਗਾ ਸਾਡਾ ਅੱਜ ਦਾ ਟੌਪਿਕ। ਹੁਣ ਇਸ ਤੋਂ ਅੱਗੇ ਕਿਹੜੇ ਗਵਰਨਰ ਨੇ ਕਿਸ ਤਰ੍ਹਾਂ ਸਿੱਖਾਂ ਤੇ ਜ਼ੁਲਮ ਕੀਤੇ, ਉਹ ਹੁਣ ਤੁਹਾਨੂੰ ਦੱਸਾਂਗੇ ਅਗਲੇ ਵੀਡੀਓ ਦੇ ਵਿੱਚ। ਤੇ ਅੱਜ ਦਾ ਵੀਡੀਓ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ।